ਨੂੰ, ਕਿਉਂਕਿ ਉਹ ਆਨਲਾਈਨ ਹੀ ਵੇਖ ਕੇ ਦੱਸ ਦਿੰਦੇ ਆ ਗੱਡੀ ਦੀਆਂ ਦੋਵਾਂ ਟੈਂਕੀਆਂ ਦੇ ਵਿੱਚ ਕਿੰਨਾ ਤੇਲ ਆ। ਸਹੀ ਆ। ਹਾਂਜੀ, Trucking ਲਵਰ, ਕੀ ਹਾਲ ਨੇ ਤੁਹਾਡੇ ਸਾਰਿਆਂ ਦੇ? ਸੋ ਲਓ ਵੀ ਬਾਈ, ਅੱਜ ਜਿੱਦਾਂ ਕਹਿੰਦੇ ਨਹੀਂ ਹੁੰਦੇ ਕਿ ਕਿ ਟਾਈਮ ਹੁੰਦਾ ਹਰ ਇੱਕ ਚੀਜ਼ ਦਾ, ਟਾਈਮ ਆਉਂਦਾ ਵਾ, ਜਾਂਦਾ ਵਾ, ਉਸੇ ਤਰ੍ਹਾਂ ਹੀ ਅੱਜ ਟਾਈਮ ਆ ਗਿਆ ਵਾ ਆਹ ਗੱਡੀ ਨੂੰ ਵੀ ਛੱਡਣ ਦਾ, ਠੀਕ ਆ ਜੀ। ਤੇ ਸੋ ਆਪਾਂ ਅੱਜ ਚੱਲੇ ਆ ਲਿਥਵਾਨੀਆ ਇੱਥੋਂ। ਤੇ ਲਿਥਾਨੀਆ ਜਾਣਾ ਕਿਉਂ ਆ? ਇਹ ਗੱਡੀ ਆਪਾਂ ਪਹਿਲਾਂ ਤਾਂ ਤੁਹਾਨੂੰ ਇਹ ਦੱਸ ਦਈਏ ਕਿ ਗੱਡੀ ਆਪਾਂ ਕਿੱਥੇ ਛੱਡ ਰਹੇ। ਗੱਡੀ ਛੱਡ ਰਹੇ ਆਪਾਂ ਕੀਲ ਪੋਰਟ, ਤੇ ਇਹ ਗੱਡੀ ਕੀਲ ਪੋਰਟ German ਦਾ ਪੋਰਟ ਆ। ਸੋ ਆਲਰੇਡੀ ਤੁਸੀਂ ਆਪਣੀਆਂ ਪਹਿਲੇ ਵਲੌਗ ਵਿੱਚ ਵੀ ਵੇਖਿਆ। ਤੇ ਛੱਡ ਰਹੇ ਆ ਇੱਥੇ, ਤੇ ਇੱਥੋਂ ਆਪਾਂ ਦੂਸਰੀ ਗੱਡੀ ਲੈ ਕੇ ਬਾਏ ਸ਼ਿਪ ਰਾਹੀਂ ਲਿਥਾਨੀਆ ਜਾਣਾ ਵਾ ਸ਼ਾਮਾਂ ਨੂੰ ਅੱਜ। ਤੇ ਗੱਡੀ ਛੱਡ ਕਿਉਂ ਰਹੇ ਆ, ਹੁਣ ਉਹ ਵੀ ਦੱਸ ਦਿੰਨੇ ਆ, ਕਿਉਂਕਿ ਮੈਂ ਚੱਲਾਂ ਹੁਣ ਲਿਥੁਆਨੀਅਨ ਯਾਨੀ ਕਿ European ਲਾਇਸੈਂਸ ਬਣਾਉਣ, ਸਹੀ ਆ ਜੀ। ਤੇ European ਲਾਇਸੈਂਸ ਤੋਂ ਇੱਥੇ ਗੱਡੀ ਇਹ ਛੱਡ ਕੇ ਦੂਜੀ ਗੱਡੀ ਲੈ ਕੇ ਉਹ ਗੱਡੀ ਸਮੇਤ ਆਪਾਂ ਜਾਣਾ ਲਿਥਾਨੀਆ, ਸਹੀ ਆ। ਸੋ ਆਲਰੇਡੀ ਤੁਸੀਂ ਵੇਖ ਚੁੱਕੇ ਆ, ਸਮਾਨ ਮੈਂ ਇਕੱਠਾ ਕਰਨ ਡਿਆ ਵਾਂ ਅੱਜ, ਤੇ ਸਮਾਨ ਇਕੱਠਾ ਕਰਕੇ ਪਾ ਲਈਏ, ਕਿਉਂਕਿ ਦੂਜਾ ਬਾਈ ਵੀ ਆਉਂਦਾ ਹੀ ਹੋਣਾ ਵਾ। ਪਤਾ ਨਹੀਂ ਹੁਣ ਉਹ ਗੱਡੀ ਇੰਨਾ ਹਜੇ ਇੱਕ ਕਹਿ ਲਓ ਕਿ ਮੈਨੂੰ ਵੀ ਨਹੀਂ ਪਤਾ ਵੀ ਉਹ ਗੱਡੀ ਪੁਰਾਣੀ ਆ ਜਾਂ ਇੱਥੋਂ ਦੂਜੀ ਨਵੀਂ ਗੱਡੀ ਲੈ ਕੇ ਜਾਣੀ ਆ। ਤੇ ਹੋਪ ਮੈਨੂੰ ਇੱਦਾਂ ਲੱਗ ਰਿਹਾ ਵੀ ਉਹ ਗੱਡੀ ਪੁਰਾਣੀ ਆ, ਕਿਉਂਕਿ ਉਹ ਗੱਡੀ ਦਾ ਨੰਬਰ ਮੇਰੀ ਗੱਡੀ ਨਾਲ ਥੋੜ੍ਹਾ ਜਿਹਾ ਮੈਚ ਖਾਂਦਾ, ਆਹ ਵਾਲੀ ਮਰਸਰੀ ਨਾਲ। ਤੇ ਮੈਂ ਹੁਣ ਆਪਣੇ ਇਹ ਗੱਡੀ ਕਰਦਾ ਖਾਲੀ ਤੇ ਸਫਾਈ ਸਫੂਈ ਕਰ ਦਿੰਦੇ ਆ। ਉਹ ਬਾਈ ਵੀ ਆਉਂਦਾ ਹੀ ਹੋਣਾ ਵਾ, ਸਹੀ ਆ। ਤੇ ਉਹ ਗੱਡੀ ਫਿਰ ਉਹ 'ਚ ਆਪਾਂ ਇਹ ਰੱਖਾਂਗੇ ਸਮਾਨ, ਤੇ ਫਿਰ ਆਪਾਂ ਸ਼ਾਮਾਂ ਨੂੰ ਸ਼ਿਪ ਰਾਹੀਂ ਚੱਲਾਂਗੇ। ਸੋ ਸਾਰਾ ਵਲੌਗ ਵੇਖਿਓ ਜਰੂਰ ਮੇਰੇ ਬਾਈ। ਸੋ ਨਵੇਂ ਵੀਰ ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਕਮੈਂਟਾਂ ਵਿੱਚ ਦੱਸਿਆ ਕਰੋ ਬਾਈ ਕਿੱਦਾਂ ਲੱਗਾ ਵਲੌਗ, ਸਹੀ ਆ। ਤੇ ਚੰਗਾ ਲੱਗੇ ਤੇ ਜਾਂ ਸ਼ੇਅਰ ਵੀ ਜਰੂਰ ਕਰਿਆ ਕਰੋ, ਓਕੇ। ਤੇ ਸ਼ਿਪ ਵੀ ਜਰੂਰ ਆਪਾਂ ਤੁਹਾਨੂੰ ਅੱਜ ਦਿਖਾਵਾਂਗੇ, ਠੀਕ ਆ ਜੀ। ਸੋ ਆਲਰੇਡੀ ਤੁਸੀਂ ਕਈ ਵਾਰ ਆਪਣੇ ਵਲੌਗਾਂ ਵਿੱਚ ਵੇਖਿਆ ਹੋਣਾ ਵਾ ਪਹਿਲਾਂ ਵੀ ਸ਼ਿਪ, ਤੇ ਅੱਜ ਦਾ ਵਲੌਗ ਵੀ ਜਰੂਰ ਵੇਖਿਓ। ਸੋ ਦਿਖਾਉਂਦੇ ਆ ਤੁਹਾਨੂੰ, ਨਾਲੇ ਮੈਂ ਸਮਾਨ ਇਕੱਠਾ ਕਰਨਾ, ਓਕੇ ਜੀ, ਤੇ ਤੁਹਾਨੂੰ ਦਿਖਾਉਂਦੇ ਆ।
ਲਓ ਵੀ ਸਮਾਨ ਆਪਾਂ ਕਰੀ ਜਾਂਦੇ ਪੈਕ, ਤੇ ਕਿਉਂਕਿ ਆਪਾਂ ਹੁਣ ਜਾਣਾ ਲਥਾਨੀਆ, ਜਿੱਦਾਂ ਕਿ ਅੱਗੇ ਤੁਹਾਨੂੰ ਦੱਸਿਆ, ਤੇ ਸਮਾਨ ਕਰ ਲਈਏ ਇਕੱਠਾ ਤੇ ਕਰਦੇ ਆ ਗੱਲਾਂ ਬਾਤਾਂ ਤੁਹਾਡੇ ਨਾਲ, ਸਹੀ ਹੈ ਜੀ। ਸੋ ਹਾਂਜੀ ਬਾਈ, ਲਓ ਵੀ ਆਪਾਂ ਇੱਕ ਬੈਗ ਰੈਡੀ ਕਰ ਲਿਆ ਵਾ ਤੇ ਤਕਰੀਬਨ ਇਹਦੇ ਵਿੱਚ ਕਾਫੀ ਸਮਾਨ ਆ ਗਿਆ, ਤੇ ਇੱਕ ਹੋਰ ਆਪਾਂ ਰੈਡੀ ਕਰਨਾ, ਤੇ ਬਾਕੀ ਜਿਹੜਾ ਹੋਇਆ ਸਮਾਨ ਵਾਧਾ ਘਾਟਾ ਤੇ ਉਹ ਬਾਅਦ ਚ ਆਪਾਂ ਵੇਖ ਲਾਂਗੇ। ਸੋ ਦੋ ਬੈਗ ਹੋ ਜਾਣੇ ਆ ਵੱਡੇ, ਤੇ ਬਾਕੀ ਥੋੜ੍ਹਾ ਬਹੁਤਾ ਜਿਹੜਾ ਹੋਊ ਉਹ ਵੇਖ ਲਾਂਗੇ ਆਪਾਂ, ਝੋਲਿਆਂ 'ਚ ਪਾ ਲਾਂਗੇ ਨਾ ਉਹ ਸਮਾਨ, ਸਹੀ ਆ। ਤੇ ਗੱਲ ਕਰਨ ਲੱਗੇ ਆਪਾਂ ਅੱਜ ਦੇ ਵਲੌਗ ਦੇ ਵਿੱਚ ਤੁਹਾਨੂੰ ਆਪਾਂ ਇਹੀ ਕੁਝ ਦਿਖਾਉਣਾ ਵਾ ਵੀ ਗੱਡੀ ਚੇਂਜ ਕਰੀਦੀ ਆ ਤੇ ਕੀ ਕੀ ਮਤਲਬ ਜੋ ਪ੍ਰੋਸੈਸ ਹੈਗਾ ਸਾਰਾ ਆਪਾਂ ਇਹ ਵਿਖਾਉਣਾ ਵਾ, ਠੀਕ ਆ ਜੀ। ਤੇ ਜਿਹੜਾ ਆਪਾਂ ਵਲੌਗ ਸ਼ਿਪ ਵਾਲਾ ਉਹ ਆਪਾਂ ਅਲੱਗ ਬਣਾਵਾਂਗੇ ਕਿਉਂਕਿ ਲੰਮਾ ਹੋ ਜਾਣਾ, ਸਹੀ ਆ। ਤੇ ਲਓ ਵੀ ਸੋ ਟੈਬ ਵਗੈਰਾ, ਹਾਂਜੀ ਆਹ ਟੈਬ ਆ ਯਾਰ, ਉਦੋਂ ਜਦੋਂ ਆਏ ਸੀ ਸੈਮਸੰਗ ਦਾ ਲਿਆ ਸੀਗਾ ਤੇ ਨਵੇਂ ਨਵੇਂ ਆਉਂਦਿਆਂ ਨੇ ਟੈਬ ਲਿਆ, ਇਹਦੇ ਵਿੱਚ ਸੈਜਿਕ ਦਾ ਸੋਫਟਵੇਅਰ ਭਰਾਇਆ ਭਰਾਇਆ ਕਿਉਂ ਵੀ ਪਾਰਕਿੰਗਾਂ ਦੀ ਆਪਾਂ ਨੂੰ ਚਲੋ ਉਦੋਂ ਨਵੇਂ ਸੀਗੇ ਪਤਾ ਨਹੀਂ ਸੀਗਾ, ਤੇ ਹਾਂ ਉਹ ਉਦੋਂ ਮਤਲਬ ਚਲੋ ਇਹਨੇ ਬਹੁਤ ਸਾਥ ਦਿੱਤਾ ਅੱਜ ਤੱਕ। ਚਲੋ ਹਜੇ ਵੀ ਇਹਨੂੰ ਕਈ ਵਾਰ ਪਾਰਕਿੰਗ ਦੀ ਹੋਵੇ ਨਾ ਲੋੜ ਤੇ ਮੈਂ ਸਾਹਮਣੇ ਲਾ ਲੈਂਦਾ ਹੁੰਦਾ, ਤੁਸੀਂ ਆਪਣੀਆਂ ਵੀਡੀਓ ਵੇਖਦੇ ਹੁੰਦੇ ਆ, ਤੇ ਫਿਰ ਇਹਦੇ ਵਿੱਚ ਕੋਆਰਡੀਨੇਟ ਲਾ ਲਈਦੇ ਆ ਤੇ ਪਾਰਕਿੰਗ ਦੀ ਬਹੁਤ ਹੀ ਹੈਲਪ ਕਰਦਾ ਵਾ, ਸਹੀ ਆ। ਲਓ ਵੀ ਹੁਣ ਕਰ ਲਈਏ ਇਕੱਠਾ ਸਮਾਨ, ਠੀਕ ਆ ਜੀ। ਲੈ ਵੀ ਆਇਆ ਸੀ ਮੈਂ ਮਕੈਨਿਕਾਂ ਵੱਲ ਤੇ ਮੈਂ ਕਿਹਾ ਪਤਾ ਕਰੀਏ ਕਿੰਨੇ ਦੂਜਾ ਦੂਜਾ ਜਿਹੜਾ Truck ਆ ਕਦੋਂ ਨੂੰ ਆਉਣਾ ਵਾ, ਸਹੀ ਆ। ਤੇ ਉਹਨੂੰ ਵੇਖਦੇ ਆ ਮਤਲਬ ਕੀ ਵਿਚਾਰ ਆ, ਕਿਉਂਕਿ ਆਹ ਟਰਾਲਾ ਮਕੈਨਿਕ ਦਾ ਮੈਸੇਜ ਆਇਆ ਵੀ ਕੱਟਣਾ ਵਾ ਅੰਦਰ ਪੋਰਟ 'ਚ, ਤੇ ਆਪਾਂ ਨੂੰ ਇਹ ਦੱਸਣਗੇ ਕਿਹੜਾ ਟਰਾਲਾ ਪਾਉਣਾ, ਸਹੀ ਆ। ਪੁੱਛਦੇ ਇਹਨਾਂ ਨੂੰ ਚੱਲ ਕੇ, ਓਕੇ ਕੀ ਕਹਿੰਦੇ ਆ। ਲਓ ਬਾਈ ਜਾਂਦੀ ਵੇਲੇ ਦੀ ਆਪਾਂ ਗੱਡੀ ਦੇ ਵਿੱਚ ਹੁਣ ਚਾਹ ਰੱਖ ਲਈਏ ਤੇ ਚਾਹ ਰੱਖ ਲਈਏ ਤੇ ਗੱਡੀ ਕਿਉਂਕਿ ਦੂਜੀ ਵੀ ਆ ਰਹੀ ਆ। ਮੈਂ ਪੁੱਛਿਆ ਮਕੈਨਿਕਾਂ ਨੂੰ ਤੇ ਹੈਮਬਰਗ ਸ਼ਹਿਰ ਦੇ ਕਰੀਬ ਆ ਗਈ ਸੀ। ਮੁੰਡਾ ਹੈਗਾ ਵਾ ਆਪਣੇ ਦਾ ਸ਼੍ਰੀਲੰਕਾ ਦਾ, ਸਹੀ ਆ ਬਾਈ। ਤੇ ਕਹਿੰਦਾ ਬਾਈ ਮੈਂ ਡੇਢ ਕੁ ਘੰਟੇ ਚ ਆ ਜਾਣਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਤੇ ਚਾਹ ਆਪਾਂ ਰੱਖ ਲਈ ਆ ਜਾਂਦੀ ਵੇਲੇ ਦੀ, ਠੀਕ ਆ। ਤੇ ਸਮਾਨ ਆ ਕੁਛ ਰਹਿ ਗਿਆ ਤੇ ਆਪਾਂ ਬਾਹਰ ਹੁਣ ਮੇਰਾ ਤਾਂ ਬਾਹਰ ਰੱਖਦੇ ਆ ਤੇ ਦੂਜੇ ਬੈਗ ਦੇ ਵਿੱਚ ਬਾਹਰ ਪਾਉਣੇ ਆ, ਠੀਕ ਆ। ਖਲਾਰਾ ਪੂਰਾ ਪੈ ਗਿਆ ਇੱਕ ਤਰ੍ਹਾਂ, ਚਲੋ ਕੋਈ ਗੱਲ ਨੀ। ਲੋ ਬਾਈ, ਚਾਹ ਆਪਣੀ ਹੋ ਗਈ ਰੈਡੀ। ਸੋ ਅੱਜ ਜਿਹੜੀ ਫੀਲਿੰਗ ਆ ਨਾ, ਉਹ ਐਂ ਲੱਗਦੀ ਜਿੱਦਾਂ ਆਪਾਂ ਨਾ ਆਪਦਾ ਘਰ ਛੱਡ ਰਹੇ ਆ, ਸਹੀ ਆ। ਤੇ ਬੰਦੇ ਨੂੰ ਨਾ ਇੱਦਾਂ ਜਦੋਂ ਘਰ ਛੱਡਣ ਲੱਗਿਆ ਮਹਿਸੂਸ ਹੁੰਦਾ, ਅੱਜ ਮੈਨੂੰ ਐਂ ਮਹਿਸੂਸ ਹੋ ਰਿਹਾ ਵੀ ਜਿੱਦਾਂ ਮੈਂ ਵੀ ਆਪਣਾ ਮਤਲਬ ਘਰ ਛੱਡ ਰਿਹਾ। ਤੇ ਮਤਲਬ ਟੋਟਲੀ ਫੀਲਿੰਗ ਆਹ ਮਤਲਬ ਕਹਿ ਲਓ ਕਿ ਥੋੜ੍ਹਾ ਥੋੜ੍ਹਾ ਅੰਦਰੋਂ ਬੈਡ ਮਹਿਸੂਸ ਹੁੰਦਾ, ਕੱਲ੍ਹ ਹੀ ਛੱਡ ਰਹੇ ਯਾਰ। ਪਰ ਗੱਲ ਹੈਗੀ ਮੈਂ ਚੱਲਾ ਲਾਇਸੈਂਸ ਬਣਾਉਣ ਤੇ ਉਹਦਾ ਕਰਕੇ ਮੈਨੂੰ ਛੱਡਣਾ ਪੈਣਾ। ਮਤਲਬ ਗੱਡੀ ਬਹੁਤ ਵਧੀਆ ਸੀ ਯਾਰ, ਆਹ Truck ਵਧੀਆ ਸੀਗਾ ਤੇ ਜਿੱਦਾਂ ਕੋਈ ਉਹੋ ਜਿਹੀ ਪਰੇਸ਼ਾਨੀ ਵਾਲੀ ਗੱਲ ਨਹੀਂ ਸੀ, ਸਭ ਕੁਛ ਸਹੀ ਸੀ। ਤੇ ਪਰ ਗੱਲ ਆਹ ਹੀ ਸੀ ਵੀ ਲਾਇਸੈਂਸ ਦਾ ਕਰਕੇ ਜਾਣਾ ਪੈ ਰਿਹਾ, ਸਹੀ ਆ। ਤੇ ਚਲੋ ਕੋਈ ਗੱਲ ਨਹੀਂ, ਤੇ ਪਰ ਇਹ ਆ ਵੀ ਵਧੀਆ ਵਾ ਸਭ ਕੁਛ, ਪਰ ਫੀਲਿੰਗ ਥੋੜ੍ਹੀ ਜਿਹੀ ਹੋਰ ਤਰ੍ਹਾਂ ਮਤਲਬ ਮਹਿਸੂਸ ਬੈਡ ਲਈ ਥੋੜ੍ਹਾ ਜਿਹਾ ਮਤਲਬ ਆਪਣੇ ਆਪ ਨੂੰ ਹੁੰਦਾ ਕੱਲ੍ਹ ਹੀ ਯਾਰ ਗੱਡੀ ਦਾ ਯਾਨੀ ਛੱਡ ਰਹੇ, ਵਧੀਆ ਲੱਗਦਾ ਸੀਗਾ, ਕੰਮ ਵੀ ਸਭ ਕੁਛ ਸੈੱਟ ਸੀ। ਪਰ ਮਹੀਨਾ ਡੇਢ ਮਹੀਨੇ ਦੇ ਵਿੱਚ ਆਪਾਂ ਵਾਪਸ ਆ ਜਾਣਾ, ਫੇਰ ਵੇਖੋ ਕਿਹੜੀ ਗੱਡੀ ਮਿਲਦੀ ਆ, ਸਹੀ ਆ। ਤੇ ਵੋਲਵੋ ਜਾਂ ਮਾਸਰੀ ਕਿਹੜੀ ਆਉਂਦੀ ਆ।
ਇੱਕ ਬੰਦਾ ਨਾ ਮੇਰੇ ਕੋਲ ਬਾਈ ਇੱਥੇ ਆਇਆ, ਮੈਨੂੰ ਮਰਸਰੀ ਗੱਡੀ ਛੱਡਦੇ ਨੂੰ ਦੇਖ ਕੇ ਕਹਿੰਦਾ ਕਹਿੰਦਾ ਵੀ ਉਹ ਵਲਵੋ ਆ, ਚਲੋ ਇਸ ਟਾਈਮ ਉਹ ਖੜੀ ਹੈ ਨਵੀਂ ਵਲਵੋ। ਕਹਿੰਦਾ ਮਰਸਰੀ ਦਾ ਜਿਹੜਾ ਨਾ ਵਿਚਲਾ ਮੈਟ ਹੁੰਦਾ ਨਾ, ਜਿੱਦਾਂ ਮਰਸਰੀ ਖੁੱਲੀ ਆ ਗੱਡੀ ਤੇ ਥੱਲੇ ਵਿਛਾਉਣ ਵਾਲਾ, ਕਹਿੰਦਾ ਜੇ ਲੈਣਾ ਵਾ ਤਾਂ ਮੇਰੇ ਤੋਂ ਹੈਗਾ ਵਾ। ਮੈਂ ਕਿਹਾ ਮੈਂ ਭਰਾਵਾ ਗੱਡੀ ਲੈ ਨਹੀਂ ਰਿਹਾ, ਮੈਂ ਵੀ ਉਹਨੂੰ ਟਰਾਂਸਲੇਟ ਕਰਕੇ ਦੱਸਿਆ, ਕਿਰਗਿਸਤਾਨੀ ਸੀਗਾ, ਦੱਸ ਦਿੰਨੇ। ਮੈਂ ਕਿਹਾ ਮੈਂ ਗੱਡੀ ਛੱਡ ਰਿਹਾ ਵਾਂ ਭਰਾ, ਤੇ ਜਿਹੜਾ ਲੈ ਰਿਹਾ ਗੱਡੀ ਉਹਨੂੰ ਪੁੱਛ ਲਈ ਵੀ ਕਿੱਦਾਂ ਸਹੀ ਆ। ਤੇ ਕਹਿੰਦਾ ਠੀਕ ਆ, ਕਦੋਂ ਨੂੰ ਆਉਣਾ ਕਹਿੰਦਾ ਉਹਨੇ ਉਹ। ਮੈਂ ਕਿਹਾ ਵੀ ਅੱਧੇ ਪੌਣੇ ਘੰਟੇ ਚ ਆ ਜਾਣਾ, ਬੜੀ ਗੱਲ ਆ ਇੱਦਾਂ। ਤੇ ਸੋ ਇੱਦਾਂ ਵੀ ਜਿੱਦਾਂ ਆਪਾਂ ਮੈਟ ਵਗੈਰਾ ਜਿਹੜੇ ਹੁੰਦੇ ਨਾ, ਇਹ ਗੱਡੀਆਂ ਦੇ ਹਿਸਾਬ ਨਾਲ ਲੈ ਤਾਂ ਲਈਦੇ, ਪਰ ਬਾਅਦ 'ਚ ਇਹਨਾਂ ਦਾ ਥੋੜ੍ਹਾ ਜਿਹਾ ਕਹਿ ਲਓ ਕਿ ਜੇ ਗੱਡੀ ਵਲਵੋ ਦਾ ਵਾ ਆਪਣੇ ਕੋਲ ਤੇ ਉਹ ਮਰਸਰੀ 'ਚ ਨਹੀਂ ਆਉਣਾ, ਤੇ ਮਰਸਰੀ ਦਾ ਵਾ ਉਹ ਵਲਵੋ 'ਚ ਨਹੀਂ ਆਉਣਾ। ਤੇ ਮਤਲਬ ਕਹਿ ਲਓ ਕਿ ਸਾਂਭ ਸੰਭਈਏ 'ਤੇ ਰਹਿੰਦਾ ਬੰਦਾ। ਤੇ ਮੈਨੂੰ ਪਰ ਉਹਨੇ ਆਫਰ ਕੀਤੀ, ਕਹਿੰਦਾ ਮੈਂ ਤੈਨੂੰ ਪੰਜਾਹ ਦਾ ਲਿਆ ਸੀ, ਪੱਚੀਆਂ ਦਾ ਦੇ ਦੂੰਗਾ, ਵੀ ਹਾਫ 'ਚ ਦੇ ਦੂੰਗਾ। ਮੈਂ ਕਿਹਾ ਭਰਾ ਮੈਨੂੰ ਫਿਰ ਮੈਨੂੰ ਵੀ ਸਾਂਭਣਾ ਹੀ ਪੈਣਾ ਹੁਣ, ਹੈ ਨਾ ਵੀ ਮਹੀਨਾ ਡੇਢ ਮਹੀਨਾ ਮੈਂ ਐਵੇਂ ਪੱਚੀ ਮੈਂ ਵੀ ਕਾਟ ਮਾਰੂੰਗਾ ਯੂਰੋ।
ਸਕਦੇ ਆ ਹੁਣ ਸਮਾਨ ਆਪਣੇ ਕੋ ਸਾਰਾ ਆਪਾਂ ਕੱਢ ਲਿਆ ਤੇ ਤਕਰੀਬਨ ਹੁਣ ਗੱਡੀ ਦੀ ਵੇਟ ਆ, ਤੇ ਇੱਕ ਮੈਂ ਗੱਡੀ ਸਫਾਈ ਕਰਨੀ ਆ ਤੇ ਦੂਜਾ ਗੱਡੀ ਦਾ ਤੇਲ ਪੁੱਛ ਕੇ ਆਉਣਾ।
ਨੂੰ ਕਿਉਂਕਿ
ਉਹ ਆਨਲਾਈਨ ਹੀ ਵੇਖ ਕੇ ਦੱਸ ਦਿੰਦੇ ਆ ਗੱਡੀ ਦੀਆਂ ਦੋਵਾਂ ਟੈਂਕੀਆਂ ਦੇ ਵਿੱਚ ਕਿੰਨਾ ਤੇਲ ਆ। ਇੰਨਾ ਕੰਮ ਹੀ ਰਹਿ ਗਿਆ ਆਪਣਾ ਬਸ, ਬਾਕੀ ਸਾਰਾ ਹੋ ਗਿਆ।
ਤੇ ਸਹੀ ਆ।
ਲਓ ਬਾਈ, ਹੁਣ ਦੱਸੋ ਮੈਨੂੰ ਕਿੱਦਾਂ ਲੱਗੀ ਗੱਡੀ? ਐਨ ਚਮਕਾਤੀ ਆਪਾਂ ਤੇ ਆਪਣੇ ਲੋ ਪੂਰੀ ਰੀਝ ਲਾਈ ਆ, ਮਤਲਬ ਕਿ ਐ ਸਫਾਈ ਕਰਤੀ, ਦੇਖ ਸਕਦੇ। ਓਕੇ, ਅਭੀ ਆ ਫਰਿੱਜ ਆ ਆਪਣੀ ਹੁੰਦੀ, ਸਹੀ ਆ। ਓਕੇ, ਆ ਉਹ ਰੱਖਣਾ ਵਾ ਜਿਹਦੇ ਵਿੱਚ ਚਲੋ ਸਬਜ਼ੀ ਭਾਜੀ ਜਾਂ ਭਾਂਡੇ ਵੀ ਕੋਈ ਰੱਖ ਸਕਦਾ, ਠੀਕ ਆ। ਤੇ ਓਕੇ, ਸੋ ਇਹ ਆ ਮਰਸਰੀਸ ਗੱਡੀ, ਸਹੀ ਆ। ਆ ਵੀ ਓਕੇ ਹੋ ਗਿਆ, ਆ ਵੀ ਓਕੇ ਹੋ ਗਿਆ। ਲਓ ਵੀ ਉਹ ਬਾਈ, ਆ ਆਪਾਂ ਐ ਕਲੀਨ ਕਰਤਾ Truck, ਠੀਕ ਆ, ਤੇ ਦੇਖ ਸਕਦੇ ਆ, ਸਹੀ ਆ। ਤੇ ਯਾਰ ਸਾਰੀ ਐ ਨੂੰ ਚਲੋ ਸਫਾਈ ਆਪਾਂ ਦਿੱਤੀ ਕਰ ਤੇ ਮਿਹਨਤ ਕਾਫੀ ਆ ਗਈ। ਤੇ ਲੈ ਵੀ ਆਹ ਗੱਡੀ ਆ ਹੁਣ ਆਪਾਂ ਲੈ ਕੇ ਜਾਣੀ, ਸਹੀ ਆ, ਡੱਫ ਵਾਲਿਆਂ ਦੀ ਆ ਤੇ ਬੰਦਾ ਸ਼੍ਰੀਲੰਕਾ ਦਾ ਆ। ਫਰੀਗੋ ਚੱਲਣ ਡਿਆ ਵਾ, ਇਹ ਮੁੰਡਾ ਸਫਾਈ ਕਰਨ ਡਿਆ ਅੰਦਰ। ਐਮ ਯੂ ਟੀ ਤਿੰਨ ਸੌ ਇਕਤਾਲੀ ਤੇ ਉਹ ਹੈਗੀ ਐਮ ਯੂ ਟੀ ਜ਼ੀਰੋ ਤਰਾਨਵੇਂ। ਆਪਾਂ ਆਹ Truck ਦੇ ਗਏ ਤੇ ਇਹ ਲੈ ਲੈਣਾ ਹੁਣ ਡੱਫ ਵਾਲਾ, ਸਹੀ ਆ। ਤੇ ਜਾਣਾ ਫੈਰੀ ਸ਼ਾਮਾਂ ਨੂੰ ਸਾਢੇ ਕੁ ਸੱਤ ਵਜੇ ਦੀ ਆਪਣੀ ਹੋਣੀ ਆ ਇੱਥੋਂ ਸ਼ਿਪ, ਮਤਲਬ ਗੱਡੀਆਂ ਚੜਾਉਣ ਲੱਗ ਪੈਂਦੇ ਆ ਸਾਢੇ ਕੁ ਸੱਤ ਮੇਰਾ ਖਿਆਲ ਆ। ਤੇ ਹੁਣ ਮੇਰਾ ਰਹਿ ਗਿਆ ਕੰਮ ਸਿਰਫ ਇੰਨਾ ਕਿ ਡੀਜ਼ਲ ਦਾ, ਵੀ ਡੀਜ਼ਲ ਚੈੱਕ ਕਰਾਉਣਾ ਮਕੈਨਿਕਾਂ ਤੋਂ ਵੀ ਕਿੰਨਾ ਵਾ ਵਿੱਚ ਗੱਡੀ ਦੇ, ਤੇ ਉਹ ਹੁਣ ਚੱਲਦੇ ਆ, ਠੀਕ ਆ। ਮੈਂ ਆਫਿਸ ਵਿੱਚ ਆਇਆ ਸੀ ਤੇ ਟਿਕਟ ਲੈਣੀ ਆਪਾਂ ਸ਼ਿਪ ਦੀ, ਠੀਕ ਆ। ਤੇ ਟੋਕਨ ਕੱਢ ਲਿਆ ਮਸ਼ੀਨ ਚੋਂ ਤੇ ਦੇਖ ਸਕਦੇ। ਤੇ ਹੁਣ ਟਿਕਟ ਲੈਂਦੇ ਆ ਤੇ ਫਿਰ ਵੇਟ ਕਰਦੇ ਆ ਕੋਈ ਛੇ ਵਜੇ ਤੱਕ। ਛੇ ਵਜੇ ਤੱਕ ਕਹਿੰਦੇ ਵੇਟ ਕਰ ਲਾ, ਫਿਰ ਅੰਦਰ ਚੱਲ ਜੀ। ਮਿੱਤਰੋ, ਦੂਜਾ ਬਾਈ ਵੀ ਲੱਗ ਪਿਆ ਗੱਡੀ ਦੀ ਸਫਾਈ ਕਰਨ ਨਾਲ ਦਾ ਜਿਹੜਾ ਹੈਗਾ। ਤੇ ਇਹ ਆ ਗੱਡੀ ਡੱਫ, ਸਹੀ ਆ, ਦੇਖ ਸਕਦੇ। Mention over there.
I need no, I need uh, photo, company photo.
ਬੰਦਾ ਹੈਗਾ ਸ਼੍ਰੀਲੰਕਨ। Hello brother, from Sri Lanka?
I'm from Sri Lanka.
ਹਾਂ, ਤੋ ਇਹਨੇ ਵਿਚਾਰੇ ਨੇ ਚਾ How many month you work in here?
Oh, uh, maybe five months.
Five month. ਇਹਨੂੰ ਪੰਜ ਕੁ ਮਹੀਨੇ ਹੋਏ ਨੇ ਤੇ ਬੰਦੇ ਨੂੰ ਚਲੋ ਕਈ ਗੱਲਾਂ ਦਾ ਨਹੀਂ ਸੀ ਪਤਾ ਤੇ ਮਤਲਬ ਗੱਡੀ ਬਾਰੇ, ਜਿੱਦਾਂ ਪੇਪਰ ਭਰਨੇ, ਗੱਡੀ ਛੱਡਣੀ ਆ, ਲੈਣੀ ਆ, ਉਹ ਸਾਰਾ ਕੁਝ ਚਲੋ ਕਰਾ ਕੇ। ਦੇਖੋ, ਆਹ ਗੱਡੀ ਮੈਂ ਲੈਣ ਲੱਗਾ ਵਾਂ ਡੱਫ, ਤੇ ਇਹਨੂੰ ਆਪਾਂ ਉਹ ਗੱਡੀ ਕਰਮਾਂ ਵਾਲੀ ਦੇਤੀ ਆ। ਸਹੀ ਆ। ਤੇ ਹੁਣ ਸੋ ਮੈਂ ਚੱਲਾਂ ਵਾਂ, ਚੱਲੀਏ ਅੰਦਰ। ਓਕੇ ਜੀ ਬਾਈ, ਆਪਾਂ ਹੁਣ ਚੱਲੀਏ ਤੇ ਫੈਰੀ ਦਾ ਹੋ ਗਿਆ ਟਾਈਮ ਤੇ ਪਰ ਬਹੁਤ ਟਾਈਮ ਖਰਾਬ ਹੋਇਆ। ਮਤਲਬ ਕਿ ਨਵੇਂ ਬੰਦੇ ਨੂੰ ਨਾ ਥੋੜਾ ਚਲੋ ਟਰੀਟ ਕਰਨਾ ਪੈਂਦਾ, ਪਰ ਪਤਾ ਨਹੀਂ ਯਾਰ ਸਮਝੇ ਨਹੀਂ ਇੰਨੀਆਂ ਗੱਲਾਂ। ਕਲਾਸਾਂ ਵੀ ਇਹਨਾਂ ਨੇ ਲਾਈਆਂ ਤੇ ਚਲੋ ਲਾਈਆਂ ਤਾਂ ਆਪਾਂ ਵੀ ਸੀਗੀਆਂ, ਪਰ ਆਹ ਗੱਲਾਂ ਮਤਲਬ ਕਾਫੀ ਹੱਦ ਤੱਕ ਸਮਝ ਕੇ ਤੁਰੇ ਗਏ ਉਦੋਂ। ਸਹੀ ਆ। ਤੇ ਚਲੋ ਚੱਲਦੇ ਆ ਹੁਣ ਤੇ ਪੋਰਟ ਦੇ ਵਿੱਚ। ਓਕੇ ਜੀ। ਚਲਾਉਣ ਲੱਗਿਆ ਥੋੜਾ ਡਰ ਲੱਗਦਾ। ਇੱਕ ਤਾਂ ਚਲੋ ਸ਼ੀਸ਼ੇ ਵਾਲੀ ਮੈਂ ਅੱਗੇ ਮਤਲਬ ਕਿ ਟਾਈਮ ਹੋ ਗਿਆ ਚਲਾਈ ਨੂੰ, ਤੇ ਦੂਜੇ ਨੰਬਰ ਤੇ ਗੱਲ ਇਹ ਆ ਵੀ ਡੱਫ ਗੱਡੀ ਵੀ ਨਹੀਂ ਚਲਾਈ ਕਦੀ ਆਪਾਂ। ਸਹੀ ਆ। ਤੇ ਥੋੜਾ ਜਿਹਾ ਡਰ ਮਹਿਸੂਸ ਹੋਇਆ ਵੀ ਮਤਲਬ ਇਹ ਗੱਡੀ, ਚਲੋ ਹਰ ਇੱਕ ਗੱਡੀ ਦਾ ਆਪੋ ਆਪਣਾ ਫਰਕ ਥੋੜਾ ਥੋੜਾ ਡਿਫਰੈਂਟ ਹੁੰਦਾ ਵਾ। ਤੇ ਹੁਣ ਚੱਲਾਂ ਮੈਂ ਪੋਰਟ ਤੇ ਮਿਲਦੇ ਆਪਾਂ ਤੁਹਾਨੂੰ ਅਗਲੇ ਵਲੌਗ ਵਿੱਚ ਸ਼ਿਪ 'ਚ। ਓਕੇ ਜੀ।